ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਅੱਜ ਆਪਾਂ ਨਾ ਜ਼ਾਇਨਵਾਦ ਤੇ ਗੱਲ ਕਰਾਂਗੇ। ਜ਼ਾਇਨਿਜ਼ਮ ਜਿਹੜਾ ਹੈ, ਇਜ਼ਰਾਈਲ ਜਿਹੜਾ ਹੈ, ਉਹ ਜ਼ਾਇਨਿਜ਼ਮ ਦੇ ਬੇਸ ਤੇ ਬਣਿਆ। ਉਹਦੇ ਪਿੱਛੇ ਜਿਹੜਾ ਆਈਡੀਆ ਸੀਗਾ, ਜ਼ਾਇਨਵਾਦੀ ਆਈਡੀਆ ਸੀਗਾ। ਇਹ ਜਿਹੜਾ ਜ਼ਾਇਨ ਸ਼ਬਦ ਹੈ, ਬਾਈਬਲ 'ਚ 150 ਵਾਰ ਆਇਆ ਤੇ ਜ਼ਾਇਨ ਬਾਈਬਲ ਦੇ ਵਿੱਚ ਦੱਸਿਆ ਗਿਆ ਇੱਕ ਇਤਿਹਾਸਕ ਸਥਾਨ ਹੈ। ਇਹ ਪੁਰਾਤਨ ਸਮੇਂ ਦੇ ਵਿੱਚ ਜੇਰੂਸ਼ਲਮ ਦਾ ਇੱਕ ਜੇਬੂਸਾਈਟ ਕਿਲ੍ਹਾ ਸੀਗਾ, ਜਿਹਨੂੰ ਯਹੂਦੀ ਰਾਜੇ ਡੇਵਿਡ ਨੇ, ਕਿੰਗ ਡੇਵਿਡ ਜਿਹਨੂੰ ਕਿਹਾ ਜਾਂਦਾ, ਉਹਨੇ ਜਿੱਤਿਆ ਸੀਗਾ। ਜ਼ਾਇਨ ਨੂੰ Land of Judah and Israel ਕਿਹਾ ਜਾਂਦਾ ਹੈ। ਇਜ਼ਰਾਈਲ ਜਿਹੜਾ ਨਾਮ ਹੈ, ਉਹ ਜੈਕਬ ਦਾ ਨਾਮ ਹੈ, ਇਹਨਾਂ ਦੇ ਪੈਗੰਬਰ ਜੈਕਬ ਦਾ ਨਾਮ ਹੈ। ਤੇ ਜੂਡਾ, ਜਿਹਦੇ ਨਾਮ ਤੋਂ ਇਹਨੂੰ ਜੁਡਾਇਜ਼ਮ ਕਹਿ ਦਿੱਤਾ ਜਾਂਦਾ ਯਹੂਦੀਆਂ ਨੂੰ, ਉਹ ਦੋਨਾਂ ਦੀ ਧਰਤੀ ਕਿਹਾ ਗਿਆ ਹੈ ਜ਼ਾਇਨ ਨੂੰ। ਜਿਹੜਾ ਦੋਸਤੋ, ਆਪਣੇ ਚੈਨਲ Adrishyam(ਪੰਜਾਬੀ) ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਆਪਣੇ ਫੇਸਬੁੱਕ ਪੇਜ Adrishyam ਨੂੰ ਫੋਲੋ ਕਰ ਲਓ ਜਲਦੀ ਤੋਂ ਜਲਦੀ। ਸੋ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਜ਼ਾਇਨਵਾਦ ਤੇ, ਜਿਹੜਾ ਸਾਰੀ ਦੁਨੀਆ ਦੇ ਵਿੱਚ ਇਸ ਟਾਈਮ ਜਾਂ ਪਿਛਲੇ 100 ਸਾਲਾਂ ਤੋਂ ਕਲੇਸ਼ ਦੀ ਜੜ੍ਹ ਹੈ। ਅਮਰੀਕਾ ਦੇ ਵਿੱਚ ਵੀ ਜ਼ਾਇਨਵਾਦੀਆਂ ਦੀ ਲੌਬੀ ਸਭ ਤੋਂ ਉੱਪਰ ਹੈ। ਜ਼ਾਇਨਵਾਦੀਆਂ ਦੇ ਤੁਹਾਨੂੰ ਨਾਮ ਦੱਸਦਾ ਕੁਝ ਕੁ ਖਾਸ ਦੇ, ਇਹੀ ਇਹਦੇ ਚੋਂ ਹੀ ਜ਼ਿਆਦਾ ਇਲੂਮੀਨਾਤੀ ਨੇ ਜਿਹੜੇ ਜ਼ਾਇਨਵਾਦੀ ਨੇ ਜਾਂ Zionist ਨੇ ਜਿਹੜੇ। ਜਿਹੜਾ ਜ਼ਾਇਨ ਹੈ, ਉਹ ਜ਼ਾਇਨਵਾਦੀ ਜਿਹੜੇ ਹੈਗੇ ਨੇ ਪੁਰਾਣੇ ਸਮੇਂ ਤੋਂ ਕੱਟੜ ਜ਼ਾਇਨਵਾਦੀ ਪਰਿਵਾਰ ਨੇ ਜਿਹੜੇ, ਉਹ ਹੈਗਾ ਸਭ ਤੋਂ ਪਹਿਲਾਂ ਤਾਂ ਰੌਥਸਚਾਈਲਡ। ਯੂਰਪ ਦੇ ਵਿੱਚ ਰੌਥਸਚਾਈਲਡ ਫੈਮਿਲੀ ਇੱਕ ਕੱਟੜ Zionist ਫੈਮਿਲੀ ਹੈ, ਜਿਹਨੇ ਇਜ਼ਰਾਈਲ ਬਣਾਉਣ ਦੇ ਵਿੱਚ ਸਭ ਤੋਂ ਵੱਧ ਰੋਲ ਅਦਾ ਕੀਤਾ ਉਹਨਾਂ ਦੇ ਖਾਨਦਾਨ ਨੇ। ਦੂਸਰਾ ਵੀਰੋ ਜਿਹੜਾ ਹੈਗਾ ਰੌਕਫੈਲਰ। ਲੋਕ ਸਮਝਦੇ ਨੇ ਕਿ ਰੌਕਫੈਲਰ ਜਿਹੜਾ ਉਹ ਇੱਕ ਈਸਾਈ ਸੀਗਾ। ਰੌਕਫੈਲਰ ਇੱਕ ਈਸਾਈ ਨਹੀਂ ਸੀਗਾ ਵੀਰੋ। ਉਹਦੇ ਪਿਛੋਕੜ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਉਹਨਾਂ ਦਾ ਜਿਹੜਾ ਪਿਛੋਕੜ ਸੀਗਾ ਜਰਮਨ ਤੋਂ ਸੀਗਾ। ਉਹ ਅਸਲ ਦੇ ਵਿੱਚ ਜਰਮਨ ਦੇ ਇਹੋ ਜਿਹੇ ਯਹੂਦੀ ਸੀਗੇ ਜਿਹੜੇ ਕਿ ਇਹ ਕਹਿ ਲਓ ਸਪੈਨਿਸ਼ ਤੇ ਪੋਰਚੁਗੀਜ਼, ਜਿਹੜੇ ਮਤਲਬ ਸਪੇਨੀ ਤੇ ਪੁਰਤਗਾਲੀ ਜਿਹੜੇ ਨੇ, ਉਸ ਤਰ੍ਹਾਂ ਦੇ, ਇਹਨਾਂ ਨੂੰ ਕਹਿ ਦਿੰਦੇ ਨੇ ਸਫਰਡਿਕ ਜਿਊਜ਼ ਕਹਿ ਦਿੰਦੇ ਨੇ। ਇਹ ਸਫਰਡਿਕ ਜਿਊਜ਼ ਦੇ ਵਿੱਚੋਂ ਨੇ ਰੌਕਫੈਲਰਸ। ਰੌਕਫੈਲਰ ਫੈਮਿਲੀ ਤੇ ਰੌਥਸਚਾਈਲਡ ਫੈਮਿਲੀ ਦਾ ਮੇਨ ਜਿਹੜਾ ਰੋਲ ਰਿਹਾ ਇਜ਼ਰਾਈਲ ਨੂੰ ਬਣਾਉਣ ਦੇ ਵਿੱਚ ਜਾਂ Zionist ਆਈਡੀਏ ਨੂੰ ਬਣਾਉਣ ਦੇ ਪਿੱਛੇ। ਜਿਵੇਂ ਆਪਾਂ ਇਹ ਐਗਜ਼ਾਮਪਲ ਦਿੰਨਾ ਤੁਹਾਨੂੰ, ਜਿਵੇਂ ਆਪਾਂ ਚਮਕੌਰ ਦੀ ਗੜ੍ਹੀ ਤੋਂ ਆਪਣਾ ਨਾਮ ਕੋਈ ਸਿੱਖ ਪੰਥ ਦੇ ਵਿੱਚੋਂ ਆਪਣੇ ਬੰਦੇ ਰੱਖ ਲੈਣ ਚਮਕੌਰੀਏ, ਚਮਕੌਰ ਦੀ ਗੜ੍ਹੀ ਤੋਂ ਆਪਦਾ ਨਾਮ ਚਮਕੌਰੀਏ ਰੱਖ ਲੈਣ, ਉੱਦਾਂ ਹੀ ਜਿਹੜਾ ਜ਼ਾਇਨ ਦੇ ਕਿਲ੍ਹੇ ਤੋਂ ਇਹਨਾਂ ਨੇ ਆਪਣਾ ਨਾਮ ਜ਼ਾਇਨਵਾਦੀ ਰੱਖ ਲਿਆ। ਯਾਨੀ ਇਹ ਇੱਕ ਖੇਤਰਵਾਦ ਜਾਂ ਰਾਸ਼ਟਰਵਾਦ ਦੀ ਸੋਚ ਤੇ ਆਧਾਰਿਤ ਵਿਚਾਰ ਹੈ, ਆਈਡੀਆ ਹੈ। ਪਾਰੰਪਰਿਕ ਤੌਰ ਤੇ ਪੁਰਾਣੀ ਬਾਈਬਲ 'ਚ ਜ਼ਾਇਨ ਨੂੰ ਇਹਦੇ ਅਧਿਆਤਮਿਕ ਮਾਹੌਲ ਕਰਕੇ ਪਰਮਾਤਮਾ ਦੀ ਪਸੰਦੀਦਾ ਧਰਤੀ ਕਿਹਾ ਜਾਂਦਾ ਸੀਗਾ, ਜਾਂ ਪਰਮਾਤਮਾ ਦਾ ਪਸੰਦੀਦਾ ਕਿਲ੍ਹਾ ਜਾਂ ਪਰਮਾਤਮਾ ਦਾ ਪਸੰਦੀਦਾ ਸ਼ਹਿਰ, ਕਿਉਂਕਿ ਇਹ ਕਿਲ੍ਹਾ ਹੌਲੀ ਹੌਲੀ ਸ਼ਹਿਰ ਦੇ ਰੂਪ 'ਚ ਤਬਦੀਲ ਹੋ ਗਿਆ ਸੀ। ਜਿਵੇਂ ਆਪਾਂ ਕਹਿ ਦਈਏ ਕੋਈ ਕਿਲ੍ਹਾ, ਚਿਤੌੜਗੜ੍ਹ ਦਾ ਕਿਲ੍ਹਾ ਚਿਤੌੜਗੜ੍ਹ ਸ਼ਹਿਰ ਬਣ ਗਿਆ ਬਾਅਦ 'ਚੋਂ। ਪਰ ਬਾਅਦ 'ਚ ਨਵੀਂ ਬਾਈਬਲ ਦੇ ਵਿੱਚ ਆ ਕੇ, ਯਾਨੀ ਜਿਹੜੀ ਈਸਾਈਆਂ ਦੀ ਬਾਈਬਲ ਹੈ, ਉਹਦੇ 'ਚ ਇਸ ਵਿਚਾਰ ਦਾ ਗੋਡਸ ਸਪਿਰਚੁਅਲ ਕਿੰਗਡਮ ਵਜੋਂ ਕਾਫੀ ਪ੍ਰਚਾਰ ਹੋਇਆ। ਸੋ ਜ਼ਾਇਨ ਜਿਹੜਾ ਉਹ ਯਰੂਸ਼ਲਮ ਦੇ ਅੰਦਰ ਅਧਿਆਤਮਿਕ ਵਾਤਾਵਰਨ ਨਾਲ ਭਰਪੂਰ ਇਹੋ ਜਿਹਾ ਸਥਾਨ ਮੰਨਿਆ ਜਾਂਦਾ, ਜਿਹਨੂੰ ਬਾਅਦ ਦੇ ਵਿੱਚ ਇੱਕ ਮੈਟਾਫਰ ਜਾਂ ਅਲੰਕਾਰ ਦੇ ਤੌਰ ਤੇ ਵਰਤਿਆ ਗਿਆ ਨਵੀਂ ਬਾਈਬਲ ਦੇ ਵਿੱਚ। ਯਹੂਦੀ ਇਸ ਨੂੰ ਸਮੁੱਚੀ ਸ੍ਰਿਸ਼ਟੀ ਲਈ ਪਰਮਾਤਮਾ ਦੁਆਰਾ ਬਣਾਈ ਗਈ ਯੋਜਨਾ ਦਾ ਮੀਲ ਪੱਥਰ ਕਹਿੰਦੇ ਨੇ, ਜਿਹਦਾ ਉਭਾਰ ਜਿਹੜਾ ਹੈਗਾ ਕਿਸੇ ਮਸੀਹੇ ਦੇ ਹੱਥੋਂ ਹੋਊਗਾ। ਪਰ ਅਸਲ ਦੇ ਵਿੱਚ Zionist ਕੋਈ ਅਧਿਆਤਮਿਕ ਮਾਹੌਲ ਵਾਲੀ ਜਗ੍ਹਾ ਦੀ ਬਜਾਏ ਇੱਕ ਰਾਸ਼ਟਰਵਾਦੀ ਰਾਜਨੀਤਿਕ ਮੁਹਿੰਮ ਜਾਂ ਅੰਦੋਲਨ ਹੈ। ਮੰਨ ਲਓ ਆਪਣੇ ਵਿਦੇਸ਼ਾਂ ਦੇ ਵਿੱਚ ਵਸੇ ਪੰਜਾਬੀ ਭਰਾਵਾਂ ਦੀਆਂ ਆਉਣ ਵਾਲੀਆਂ ਨਸਲਾਂ, ਯਾਨੀ ਉਹਨਾਂ ਦੀਆਂ ਪੀੜ੍ਹੀਆਂ ਜਿਹੜੀਆਂ ਨੇ, 100-200 ਸਾਲ ਬਾਅਦ ਪੰਜਾਬ ਚੱਲੋ ਅੰਦੋਲਨ ਚਲਾ ਕੇ ਪੰਜਾਬ ਵੱਲ ਨੂੰ ਵਾਪਸੀ ਕਰਨ ਲੱਗ ਪੈਣ। ਇਸੇ ਤਰ੍ਹਾਂ ਯੂਰਪ ਦੇ ਵੱਖ-ਵੱਖ ਹਿੱਸਿਆਂ 'ਚ ਵਸੇ ਜਿਹੜੇ ਯਹੂਦੀ ਸੀਗੇ, ਉਹਨਾਂ ਵੱਲੋਂ ਜ਼ਾਇਨ ਚੱਲੋ ਮੁਹਿੰਮ ਚਲਾਈ ਗਈ। ਉਹਨਾਂ ਨੇ ਇਸ ਮੁਹਿੰਮ ਦਾ ਨਾਮ ਜਿਊਇਸ਼ ਨੈਸ਼ਨਲ ਮੂਵਮੈਂਟ ਰੱਖਿਆ, ਜਿਹਨੂੰ ਯਹੂਦੀ ਰਾਸ਼ਟਰੀ ਅੰਦੋਲਨ ਕਹਿ ਸਕਦੇ ਹਾਂ, ਉਹ ਰੱਖਿਆ। ਜਿਵੇਂ ਭਾਰਤ ਦੇ ਵੱਖਵਾਦੀ ਹਿੰਦੂ ਰਾਸ਼ਟਰ ਬਣਾਉਣ ਦੀ ਪੈਰਵਾਈ ਕਰਦੇ ਨੇ, ਉਵੇਂ ਹੀ ਕੱਟੜ ਯਹੂਦੀ ਮੱਧ ਪੂਰਬ ਦੇ ਵਿੱਚ ਇੱਕ ਯਹੂਦੀ ਰਾਸ਼ਟਰ ਬਣਾਉਣ ਲਈ ਤਰਲੋ ਮੱਛੀ ਹੋਏ ਪਏ ਸੀਗੇ ਉਸ ਸਮੇਂ। ਆਜ਼ਾਦ ਖਿਆਲ ਲੋਕਾਂ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਦੇ ਨਾਲ ਸਮੁੱਚੀ ਦੁਨੀਆ ਦੇ ਧਰਮਾਂ ਲਈ ਇੱਕ ਨਵਾਂ ਛੇੜਾ ਛਿੜ ਜੂਗਾ, ਇੱਕ ਨਵਾਂ ਪੰਗਾ ਛਿੜ ਜੂਗਾ। ਹਾਲਾਂਕਿ ਇਸ ਸੰਬੰਧੀ ਯਹੂਦੀ ਧਰਮ ਗ੍ਰੰਥਾਂ 'ਚ ਸਪਸ਼ਟ ਹਦਾਇਤ ਕੀਤੀ ਗਈ ਸੀ ਕਿ ਯਹੂਦੀਆਂ ਨੂੰ ਉਦੋਂ ਤੱਕ ਆਪਣਾ ਦੇਸ਼ ਬਣਾਉਣ ਦੀ ਮਨਾਹੀ ਹੈ, ਯਹੂਦੀ ਰਾਸ਼ਟਰ ਬਣਾਉਣ ਦੀ ਮਨਾਹੀ ਹੈ, ਜਦੋਂ ਤੱਕ ਉਹਨਾਂ ਦੇ ਵਿਚਾਲੇ ਉਹਨਾਂ ਦਾ ਮਸੀਹਾ ਜਾਂ ਪੈਗੰਬਰ ਨਹੀਂ ਆ ਜਾਂਦਾ। ਤੇ ਇਹਨਾਂ ਗੱਲਾਂ ਦੇ ਕਰਕੇ ਹੀ ਨਾ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਵੀ ਵੀਡੀਓਜ਼ ਰਿਲੀਜ਼ ਹੁੰਦੀਆਂ, ਕਈ ਜਗ੍ਹਾ ਤੋਂ ਆਉਂਦੀਆਂ ਨੇ, ਖਾਸ ਕਰ ਸਾਊਥ ਅਫਰੀਕਨ ਕੰਟਰੀਜ਼ ਵਾਲੇ ਪਾਸਿਓਂ, ਉੱਧਰੋਂ ਆਉਂਦੀਆਂ ਨੇ ਕਿ ਇਹ ਉਹਨਾਂ ਨੂੰ ਜੀਸਸ ਕ੍ਰਾਈਸਟ ਦਿਖੇ ਹਵਾ ਦੇ ਵਿੱਚ, ਅਸਮਾਨ ਦੇ ਵਿੱਚ। ਇਹ ਸਾਰਾ ਜਿਹੜਾ ਹੈ CIA ਤੇ ਮੋਸਾਦ ਪ੍ਰੋਪੇਗੈਂਡਾ ਕਰਨ ਦੇ ਲਈ ਅਫਰੀਕੀ ਮੁਲਕਾਂ ਦੇ ਵਿੱਚ ਉਹ ਇੱਕ ਨਾ ਕੀ ਹੁੰਦਾ, ਸੋਡੀਅਮ ਵੇਪਰਸ ਹੁੰਦੇ ਨੇ ਵੀ ਹਵਾ ਦੇ ਵਿੱਚ ਆਹ ਨਮਕ ਵਾਲੇ ਪਾਣੀ ਦੇ ਕਣ ਛੱਡ ਕੇ ਉਹਦੇ ਤੇ ਕੋਈ ਵੀ ਇਮੇਜ ਪ੍ਰੋਜੈਕਟ ਕੀਤੀ ਜਾ ਸਕਦੀ ਹੁੰਦੀ ਹੈ। ਉਹਦੇ ਤੇ 3D image Jesus Christ ਦੀ ਪ੍ਰੋਜੈਕਟ ਕਰਕੇ ਉਹ ਇਹ ਜਤਾਉਣਾ ਚਾਹੁੰਦੇ ਨੇ ਵੀ ਤੁਹਾਡਾ ਮਸੀਹਾ ਤੁਹਾਡੇ ਵਿੱਚ ਹੈ ਜੀ, ਜਿਹੜਾ ਇਜ਼ਰਾਈਲ ਹੈ ਇਹ ਜਸਟੀਫਾਈਡ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਨੇ, ਮਤਲਬ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਵੇਂ ਲਗਾ ਲਓ ਕਿ ਪ੍ਰੋਜੈਕਟ ਜਿਹੜੇ ਨੇ ਮਾਈਂਡ ਕੰਟਰੋਲ ਦੇ ਚਲਾਉਂਦੇ ਰਹਿੰਦੇ ਨੇ, ਉਹਦੇ ਤਹਿਤ ਹੀ ਇਹੋ ਜਿਹਾ ਕੁਝ ਹੋਈ ਜਾ ਰਿਹਾ। MK ultra programme ਸੀਗਾ ਇੱਕ, ਜਿਹੜੇ ਅਮਰੀਕਾ 'ਚ ਰਹਿਣ ਵਾਲੇ ਵੀਰ ਭਾਈ ਨੇ ਉਹ ਇਹਦੇ ਬਾਰੇ ਜਾਣਦੇ ਨੇ, MK ultra programme ਦਾ ਹੀ ਹਿੱਸਾ ਹੈ, ਉਸੇ ਦੀ ਉਹ ਐਕਸਟੈਂਸ਼ਨ ਹੈ। ਇਹ ਸਭ ਇਜ਼ਰਾਈਲ ਜਾਂ Zionist ਸਟੇਟ ਨੂੰ ਜਸਟੀਫਾਈ ਕਰਨ ਦੇ ਲਈ ਕੀਤੀ ਜਾਂਦੀ ਹੈ, ਉਹਦੀ ਇਮੇਜ ਜਿਹੜੀ ਪ੍ਰੋਜੈਕਟ ਕੀਤੀ ਜਾਂਦੀ ਹੈ ਜੀਸਸ ਕ੍ਰਾਈਸਟ ਦੀ, ਤਾਂ ਕਿ ਲੋਕ ਮੰਨ ਲੈਣ ਵੀ ਉਹਨਾਂ ਦਾ ਮਸੀਹਾ ਉਹਨਾਂ ਦੇ ਵਿਚਾਲੇ ਹੈ। ਇਹ ਮਾਈਂਡ ਕੰਟਰੋਲ ਐਕਸਪੈਰੀਮੈਂਟਸ ਨੇ ਜਿਹੜੇ MK ultra ਵਗੈਰਾ ਉਹਦਾ ਹਿੱਸਾ ਹੈ ਜਾਂ ਮੌਕਿੰਗ ਬਰਡ ਵਗੈਰਾ ਉਹਦਾ ਹਿੱਸਾ ਨੇ ਇਹ। ਹੁਣ ਜੇ ਪੋਲੀਟੀਕਲੀ ਜਾਂ ਸਿਆਸੀ ਤੌਰ ਤੇ ਦੇਖੀਏ ਤਾਂ ਯਹੂਦੀ ਰਾਸ਼ਟਰ ਦਾ ਆਈਡੀਆ 1897 ਦੇ ਵਿੱਚ ਆਰੰਭ ਹੋਇਆ, ਜਦੋਂ ਥਿਓਡੋਰ ਹਰਜ਼ਲ ਨੇ ਇਹਨੂੰ ਪੁੱਟ ਅਪ ਕੀਤਾ। ਉਹਨੇ ਵਰਲਡ Zionist ਆਰਗੇਨਾਈਜੇਸ਼ਨ ਬਣਾਈ ਤੇ ਜਿਹਦੇ 'ਚ ਇਹ ਆਈਡੀਆ, ਮਤਲਬ ਉਹਨੂੰ ਫੰਡਿੰਗ ਕਿਹਦੀ ਸੀਗੀ? ਇਹ ਸਾਰਾ ਕੰਮ ਕਰ ਰਹੇ ਸੀ ਪਿੱਛੋਂ ਰੌਸਚਾਈਲਡ ਪਰਿਵਾਰ ਤੇ ਰੌਕਫੈਲਰ, ਉਹ ਉਹਨਾਂ ਨੇ ਕੀਤਾ ਇਹ। ਤੇ ਜਿਹੜਾ ਉਹਨਾਂ ਨੇ ਫਲਸਤੀਨ ਦੇ ਵਿੱਚ Zionist ਸਟੇਟ ਯਾਨੀ ਜਿਹੜਾ ਜਾਂ ਕਹਿ ਲਓ ਜਿਊਇਸ਼ ਸਟੇਟ ਬਣਾਉਣ ਦੀ ਪੈਰਵੀ ਕੀਤੀ ਤੇ ਕਿਹਾ ਕਿ ਯੂਰਪ 'ਚ ਐਂਟੀ ਸਮੈਟਿਕ ਸੈਂਟੀਮੈਂਟ ਹੋਣ ਕਰਕੇ ਯਹੂਦੀ ਬਣੇ ਰਹਿਣਾ ਬਹੁਤ ਔਖਾ ਹੋ ਗਿਆ, ਇਸ ਕਰਕੇ ਜਿਊਇਸ਼ ਸਟੇਟ ਦਾ ਵਿਚਾਰ ਪੇਸ਼ ਕੀਤਾ ਤੇ ਨਾਅਰਾ ਦਿੱਤਾ, ਬੇਜ਼ਮੀਨੇ ਲੋਕਾਂ ਲਈ ਬਿਨਾਂ ਲੋਕਾਂ ਦੀ ਧਰਤੀ, land without a people for a people without a land। ਪਰ ਫਲਸਤੀਨ ਦੀ ਜਿਹੜੀ ਧਰਤੀ ਇਹ ਕਿਵੇਂ ਹੋ ਸਕਦੀ ਸੀਗੀ? ਇਹ ਕੋਈ ਮਤਲਬ ਲੈਂਡ ਵਿਦਆਊਟ ਪੀਪਲ ਥੋੜ੍ਹੀ ਹੈ, ਇੱਥੇ ਤਾਂ ਸਦੀਆਂ ਤੋਂ ਲੱਖਾਂ ਲੋਕ ਰਹਿ ਰਹੇ ਸੀਗੇ। ਹੁਣ ਵਰਲਡ ਵਾਰ 1 ਤੋਂ ਬਾਅਦ ਬ੍ਰਿਟਿਸ਼ ਸਪੋਰਟ ਦੇ ਨਾਲ ਯੂਰਪੀਅਨ ਯਹੂਦੀਆਂ ਨੇ ਯੂਕੇ ਦੁਆਰਾ ਤਾਜ਼ੇ ਕਬਜ਼ਾਏ ਫਲਸਤੀਨ ਵੱਲ ਪ੍ਰਵਾਸ ਸ਼ੁਰੂ ਕਰਤਾ। ਪਰ ਵਰਲਡ ਵਾਰ 2 ਲੱਗਣ ਤੋਂ ਬਾਅਦ ਜਦੋਂ ਹਿਟਲਰ ਨੇ ਯਹੂਦੀਆਂ ਨੂੰ ਜ਼ੁਲਮ ਕਰਨਾ ਸ਼ੁਰੂ ਕਰਤਾ ਉਹਨਾਂ ਤੇ, ਤਾਂ ਫਲਸਤੀਨ ਜਾਣ ਵਾਲੇ ਯਹੂਦੀ ਪ੍ਰਵਾਸੀਆਂ ਦਾ ਹੜ੍ਹ ਹੀ ਆ ਗਿਆ। ਬਲਕਿ ਫੇਰ ਤਾਂ ਇਹ ਕਹਿ ਲਓ ਵੀ ਸਾਰੇ ਯੂਰਪੀ ਦੇਸ਼ਾਂ ਨੇ ਯਹੂਦੀ ਰਾਸ਼ਟਰ ਦੀ ਸਥਾਪਤੀ ਦੀ ਸਪੋਰਟ ਕਰਨੀ ਸ਼ੁਰੂ ਕਰਤੀ। ਜਿਵੇਂ ਭਾਰਤ ਪਾਕਿਸਤਾਨ ਵਾਂਗ ਉੱਥੇ ਵੀ ਯਾਨੀ ਗੋਰਿਆਂ ਨੇ ਅੱਗ ਲਾਈ ਮੇਨ। ਹਾਲਾਂਕਿ ਯੂਨਾਈਟਿਡ ਨੇਸ਼ਨ ਜਿਹੜਾ ਹੈ ਜਾਂ ਸੰਯੁਕਤ ਰਾਸ਼ਟਰ ਜਿਹਨੂੰ ਕਹਿ ਦਿੰਦੇ ਆ, ਉਹਨੇ ਆਪਣੇ ਮਤੇ ਦੇ ਵਿੱਚ independent Jewish state and independent Arabic state ਦੋਹਾਂ ਦੀ ਗੱਲ ਕੀਤੀ ਹੈ, ਜਿਹਦੀ ਗੱਲ ਪੁਤਿਨ ਨਹੀਂ ਕਰਦੇ ਨੇ ਹੁਣ ਤੱਕ ਵੀ ਇਜ਼ਰਾਈਲ ਜਿਹੜਾ ਹੈਗਾ ਉਹ ਇੱਕ ਦੇਸ਼ ਹੈ, ਉਹਨੂੰ ਤਾਂ ਮਾਨਤਾ ਏ। ਹਾਲਾਂਕਿ ਜਿਹੜਾ ਇਹ ਆਹ ਏ ਨਹੀਂ, ਉਹਨਾਂ ਨੇ ਪੁਤਿਨ ਨਹੀਂ ਕਹਿੰਦੇ ਨੇ ਫਲਸਤੀਨ ਵੀ ਇੱਕ ਦੇਸ਼ ਹੈ, ਉਹ ਇੱਕ ਅਰਬ ਮੁਲਕ ਹੈ, ਕਿਉਂਕਿ ਯੂਨਾਈਟਿਡ ਨੇਸ਼ਨ ਨੇ ਇੰਡੀਪੈਂਡੈਂਟ ਜੂਇਸ਼ ਸਟੇਟ ਤੇ ਇੰਡੀਪੈਂਡੈਂਟ ਅਰੇਬਿਕ ਸਟੇਟ ਦੀ ਗੱਲ ਕੀਤੀ ਸੀ। ਫਲਸਤੀਨ ਜਿਹੜਾ ਉਹ ਇੱਕ ਅਰੇਬਿਕ ਸਟੇਟ ਹੈ। ਇਸ ਕਰਕੇ ਦੋਵੇਂ ਦੇਸ਼ ਉਹ ਆਪੋ ਆਪਣਾ ਸ਼ਾਂਤੀ ਨਾਲ ਰਹਿਣ। ਹਾਲਾਂਕਿ ਫਲਸਤੀਨ ਨੂੰ ਤਾਂ ਸਦੀਆਂ ਤੋਂ ਸਾਰੇ ਦੇਸ਼ਾਂ ਦੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਮਾਨਤਾ ਪ੍ਰਾਪਤ ਹੈ। ਇਹਨਾਂ ਨੂੰ ਸਿਰਫ ਜਿਹੜੀ ਹੈਗੀ ਹੈ ਉਹਨੇ ਦਿੱਤੀ ਸੀਗੀ, US ਨੇ, ਅਮਰੀਕਾ ਨੇ ਦਿੱਤੀ ਸੀ, ਹੈਰੀ ਟਰੂਮਨ ਸੀਗਾ ਜਿਹੜਾ ਰਾਸ਼ਟਰਪਤੀ, ਉਹਨੇ ਦਿੱਤੀ ਸੀਗੀ। ਤੇ ਇਸੇ ਕਰਕੇ ਪੁਤਿਨ ਹੋਰੀ ਬਜਿੱਦ ਨੇ। 1948 ਦੇ ਵਿੱਚ ਇਹ ਇਜ਼ਰਾਈਲ ਨੇ ਖੁਦ ਨੂੰ ਸੁਤੰਤਰ ਘੋਸ਼ਿਤ ਕਰਤਾ ਤੇ ਉਹ US president Harry Truman ਨੇ ਪਹਿਲੀ ਮਾਨਤਾ ਦਿੱਤੀ। ਇੱਕੋ ਹੀ ਮਾਨਤਾ ਹੈ, ਇਹੀ ਮਾਨਤਾ ਉਹਨਾਂ ਦੇ ਕੋਲ। ਇਹ ਅਸਲ 'ਚ ਯੂਰਪੀ ਜਿਹੜੇ ਨੇ 1967 ਦੇ ਵਿੱਚ ਇਹਨਾਂ ਨੇ ਵਾਰ ਵੀ ਕੀਤੀ, ਹਾਲਾਂਕਿ ਯੂਰਪੀਆਂ ਦੀ ਮਦਦ ਦੇ ਨਾਲ ਉਹਨਾਂ ਨੇ ਹਥਿਆਰ ਵਗੈਰਾ ਦਿੱਤੇ ਨਾ। ਇਸ ਜਿਹੜੀ ਹੈ ਅਮਰੀਕੀ ਪ੍ਰੈਜ਼ੀਡੈਂਟ ਦੇ ਟਰੂਮਨ ਦੇ ਮਾਨਤਾ ਦੇਣ ਤੋਂ ਬਾਅਦ ਜ਼ਾਇਨਵਾਦੀਆਂ ਨੇ, ਯਾਨੀ ਰੌਸਚਾਈਲਡ ਹੋਰਾਂ ਨੇ ਤੇ ਆਹ ਅਮਰੀਕੀ ਸਫਰਡਿਕ ਜਿਹੜੇ ਯਹੂਦੀ ਸੀਗੇ ਰੌਕਫੈਲਰ ਉਹਨਾਂ ਨੇ, ਇਹਨਾਂ ਨੇ ਸਮਝ ਲਓ ਇਹਨਾਂ ਨੂੰ ਐਂ ਲੱਗਿਆ ਵੀ ਸਾਡੀ ਜਿੱਤ ਹੋ ਗਈ। ਤਾਂ ਉਦੋਂ ਬਾਅਦ ਇਹਨਾਂ ਨੇ ਫੇਰ ਹੋਰ ਜ਼ਮੀਨ ਦੱਬਣ ਦੇ ਲਈ ਉਕਸਾਇਆ। ਇਜ਼ਰਾਈਲ ਨੇ ਹੋਰ ਜ਼ਮੀਨ ਦੱਬਣ ਦੇ ਲਈ ਗੁਆਂਢੀ ਅਰਬ ਮੁਲਕਾਂ ਦੇ ਨਾਲ ਕਲੇਸ਼ ਕਰਨਾ ਸ਼ੁਰੂ ਕਰਤਾ। 1967 'ਚ ਫਿਰ ਇਹਨਾਂ ਨੇ 6 ਡੇ ਵਾਰ ਕੀਤੀ, ਆਪਣੇ ਗੁਆਂਢੀ ਅਰਬ ਮੁਲਕਾਂ ਤੇ ਬਹੁਤ ਸਾਰੇ ਹਮਲੇ ਕੀਤੇ ਤੇ ਬਹੁਤ ਸਾਰੇ ਮੁਸਲਿਮ, ਈਸਾਈ ਫਲਸਤੀਨੀਆਂ ਨੂੰ ਧੱਕੇ ਨਾਲ ਉਹਨਾਂ ਦੀ ਜ਼ਮੀਨ ਚੋਂ ਕੱਢਤਾ, ਜਿਹਨੂੰ ਆਪਾਂ ਨਕਬਾ ਕਹਿ ਦਿੰਦੇ ਨੇ, ਜਿਹੜਾ ਹਜੇ ਤੱਕ ਉਹ ਵਿਚਾਰੇ ਉਹਨਾਂ ਦੇ ਦਿਲ ਤੇ ਜ਼ਖਮ ਨੇ, ਜਿਹੜੇ ਲੋਕਾਂ ਦੀ ਉੱਥੇ ਜ਼ਮੀਨ ਰਹਿ ਗਈ, ਐਵੇਂ ਹੀ ਉਹਨਾਂ ਨੂੰ ਧੱਕੇ ਮਾਰ ਕੇ ਕੱਢਤਾ। ਇਹ ਲੱਖਾਂ ਕਰੋੜਾਂ ਲੋਕਾਂ ਦੇ ਘਰ ਉਜਾੜ ਤੇ ਇਸ ਚੀਜ਼ ਨੇ। ਇਸੇ ਕਰਕੇ ਮੈਂ ਜਿਹੜੇ ਵੱਖਵਾਦੀ ਕੱਟੜਪੰਥੀ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ ਵੱਖਵਾਦੀ ਨੇ, ਉਹਨਾਂ ਨੂੰ ਸਮਝਣਾ ਚਾਹੀਦਾ। ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਹਜ਼ਾਰਾਂ ਲੋਕਾਂ ਦਾ ਚਾਅ ਪੂਰਾ ਕਰਨ ਲਈ ਲੱਖਾਂ ਕਰੋੜਾਂ ਲੋਕਾਂ ਦੇ ਘਰ ਨਹੀਂ ਉਜਾੜੇ ਜਾ ਸਕਦੇ ਹੁੰਦੇ। ਇਸ ਕਰਕੇ ਇਹ ਗੱਲ ਕਰਨ ਤੋਂ ਪਹਿਲਾਂ 100 ਵਾਰ ਬੰਦੇ ਨੂੰ ਸੋਚਣਾ ਚਾਹੀਦਾ। ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹੋ, ਇਹਦਾ ਮਤਲਬ ਬਾਕੀ ਜਿਹੜੇ ਕਰੋੜਾਂ ਇੰਨੇ ਸਾਲਾਂ ਤੋਂ ਵਸ ਰਹੇ ਨੇ ਲੋਕ, ਕਰੋੜਾਂ ਲੋਕ ਜਿਹੜੇ ਇੰਨੇ ਸਾਲਾਂ ਤੋਂ ਜਿਨ੍ਹਾਂ ਦੇ ਵੱਡੇ ਵਡੇਰੇ ਉਰੇ ਵਸਦੇ ਸੀ, ਉਹਨਾਂ ਨੂੰ ਕੱਢ ਦਾਂਗੇ?
ਇਹ ਇੱਦਾਂ ਨਹੀਂ ਹੋ ਸਕਦਾ। ਇਜ਼ਰਾਈਲ ਉਹਦੀ ਐਗਜ਼ਾਮਪਲ ਹੈ, ਯੂਰਪ ਉਹਦੀ ਐਗਜ਼ਾਮਪਲ ਹੈ, ਤੁਸੀਂ ਦੇਖ ਸਕਦੇ ਹੋ ਫਲਸਤੀਨ ਉਹਦੀ ਐਗਜ਼ਾਮਪਲ ਹੈ। ਹਾਲਾਂਕਿ 1968 ਦੇ ਵਿੱਚ 8ਵੀਂ ਵਰਲਡ ਜਿਊਇਸ਼ ਕਾਂਗਰਸ ਨੇ ਯਰੂਸ਼ਲੇਮ ਪ੍ਰੋਗਰਾਮ ਨਾਂ ਦਾ ਇੱਕ ਦਸਤਾਵੇਜ਼ ਜਾਰੀ ਕੀਤਾ। ਉਹਦੇ 'ਚ ਉਹਨਾਂ ਨੇ ਆਪਣਾ main agenda justice and peace ਨੂੰ ਕਿਹਾ, ਨਿਆਂ ਤੇ ਸ਼ਾਂਤੀ ਦੱਸਿਆ। ਪਰ ਇਜ਼ਰਾਈਲ ਨੇ ਕਦੇ ਵੀ ਸ਼ਾਂਤੀ ਸਥਾਪਤੀ ਵਾਲੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ, ਬਲਕਿ ਉਹਨਾਂ ਨੇ ਹਮੇਸ਼ਾ ਈਵਨ ਕਿ ਸਾਥ ਦੇਣ ਵਾਲੇ, ਕਿਉਂਕਿ ਉਹਨਾਂ ਨੂੰ ਬਚਾਉਣ ਵਾਲੇ, ਇੱਥੇ ਤੱਕ ਲਿਆਉਣ ਵਾਲੇ, ਇੱਥੇ ਲਿਆ ਕੇ ਵਸਾਉਣ ਵਾਲੇ ਤੇ ਬਾਅਦ 'ਚੋਂ ਵੀ ਉਹਨਾਂ ਦੀ ਮਦਦ ਕਰਨ ਵਾਲੇ ਜ਼ਿਆਦਾਤਰ ਈਸਾਈ ਲੋਕ ਸੀ। ਉਹਨਾਂ ਨੇ ਈਸਾਈਆਂ ਨੂੰ ਵੀ ਨਹੀਂ ਬਖਸ਼ਿਆ, ਯਾਨੀ ਲੇਬਨਾਨ, ਯਮਨ ਵਰਗੇ ਕੰਟਰੀਆਂ ਨਾਲ ਵੀ ਘੱਟ ਨਹੀਂ ਗੁਜ਼ਾਰੀ। ਇਹ ਉਹਨਾਂ ਦੀ ਮਤਲਬ ਕਲੈਕਟਿਵ ਫਰਸਟ੍ਰੇਸ਼ਨ ਨੂੰ ਦਰਸਾਉਂਦੀ ਹੈ ਇਹ ਚੀਜ਼। ਜੋ ਉਹਨਾਂ ਦੇ ਨਾਲ ਯੂਰਪ 'ਚ ਹੋਇਆ ਜਾਂ ਹਿਟਲਰ ਨੇ ਜੋ ਉਹਨਾਂ ਨਾਲ ਕੀਤਾ, ਉਹ ਬਿਲਕੁਲ ਗੱਲ ਮੰਨੀ ਜਾ ਸਕਦੀ ਆ ਵੀ ਉਹਦਾ ਗੁੱਸਾ ਇਹਨਾਂ ਦੇ ਅੰਦਰ ਹੋਊਗਾ, ਪਰ ਉਸ ਗੁੱਸੇ ਨੂੰ ਜਿਹੜਾ ਉਹਨਾਂ ਲੋਕਾਂ ਤੇ ਕੱਢਣਾ ਵਾਜਿਬ ਨਹੀਂ ਨਾ ਹੈਗਾ ਜਿਨ੍ਹਾਂ ਦਾ ਉਹਦੇ 'ਚ ਕੋਈ ਕਸੂਰ ਨਹੀਂ। ਜਿਹੜੇ ਇਹਨਾਂ ਦੇ ਆਲੇ ਦੁਆਲੇ ਅਰਬ ਮੁਲਕ ਨੇ ਜਾਂ ਮੁਸਲਿਮ ਮੁਲਕ ਨੇ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਗਾਜ਼ਾ ਦੇ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ ਸੀਗਾ ਨਾ ਇਹਦੇ ਵਿੱਚ। ਉਹਨਾਂ ਦੇ ਨਾਲ ਜੋ ਹਿਟਲਰ ਨੇ ਕੀਤੀ ਜਾਂ ਜੋ ਯੂਰਪੀ ਲੋਕਾਂ ਨੇ ਉਹਨਾਂ ਨਾਲ ਕੀਤੀ, ਉਹਦੇ ਲਈ ਗਾਜ਼ਾ ਦੇ ਲੋਕ ਤਾਂ ਜ਼ਿੰਮੇਵਾਰ ਨਹੀਂ ਸੀ, ਵੈਸਟ ਬੈਂਕ ਦੇ ਲੋਕ ਤਾਂ ਜ਼ਿੰਮੇਵਾਰ ਨਹੀਂ ਸੀ, ਯਮਨ ਦੇ ਲੋਕ ਤਾਂ ਜ਼ਿੰਮੇਵਾਰ ਨਹੀਂ ਸੀ, ਬੇਰੂਤ ਦੇ ਲੋਕ ਤਾਂ ਜ਼ਿੰਮੇਵਾਰ ਨਹੀਂ ਸੀ, ਉਹਦੇ ਲਈ ਲੇਬਨਾਨ ਦੇ ਲੋਕ ਤਾਂ ਜ਼ਿੰਮੇਵਾਰ ਨਹੀਂ ਸੀਗੇ। ਸੋ ਇਸ ਕਰਕੇ ਉਹਨਾਂ ਨੂੰ ਕੋਸ਼ਿਸ਼ਾਂ ਹਮੇਸ਼ਾ ਇਹ ਰੱਖਣੀਆਂ ਚਾਹੀਦੀਆਂ ਨੇ ਵੀ ਇਹਦੇ ਨਾਲ ਵੀ ਅਸੀਂ ਸ਼ਾਂਤੀ ਨਾਲ ਰਹੀਏ ਆਪਣੇ ਆਲੇ ਦੁਆਲੇ ਦੇ ਦੇਸ਼ਾਂ ਦੇ ਨਾਲ। ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੋ ਯੂਰਪ 'ਚ ਉਹਨਾਂ ਨਾਲ ਹੋਇਆ ਜਾਂ ਨਾਜ਼ੀਆਂ ਨੇ ਉਹਨਾਂ ਨਾਲ ਕੀਤਾ, ਉਹਦੇ ਲਈ ਇਹ ਲੋਕ ਜ਼ਿੰਮੇਵਾਰ ਨਹੀਂ ਹੈਗੇ। ਇਹਨਾਂ ਨਾਲ ਤਾਂ ਸ਼ਾਂਤੀ ਦੇ ਨਾਲ ਹੀ ਰਹਿਣਾ ਚਾਹੀਦਾ ਉਹਨਾਂ ਨੂੰ, ਤੇ ਉਹਨਾਂ ਨੂੰ ਆਪਣੀਆਂ ਕੋਆਪਰੇਸ਼ਨ, ਰੀਜਨਲ ਕੋਆਪਰੇਸ਼ਨ ਵਧਾਉਣਾ ਚਾਹੀਦਾ ਏ। ਹਾਲਾਂਕਿ ਆਲੇ ਦੁਆਲੇ ਲੜਾਈ ਦਾ ਮਾਹੌਲ ਪੈਦਾ ਕਰਨ ਨਾਲੋਂ ਆ ਜਿਹੜੀਆਂ ਉਹਨਾਂ ਨੇ ਲਾ ਰੱਖੀਆਂ ਨੇ ਨਾ ਗਰਿੱਲਾਂ, ਬਾੜ ਆਲੇ ਦੁਆਲੇ ਕੀਤੀ ਹੋਈ ਆ, ਇਹ ਮਤਲਬ ਦਰਸਾਉਂਦੀ ਆ ਵੀ ਉਹਨਾਂ ਨੂੰ ਦੀ ਹਰ ਧਰਮ ਦੇ ਲੋਕਾਂ ਪ੍ਰਤੀ ਕਿੰਨੀ ਜ਼ਿਆਦਾ ਨਫ਼ਰਤ ਹੈ, ਕਿੰਨੇ ਜ਼ਿਆਦਾ ਕੱਟੜ ਨੇ ਉਹ। ਪਰ ਉਹਨਾਂ ਨੂੰ ਇਸ ਕਲੈਕਟਿਵ ਫਰਸਟ੍ਰੇਸ਼ਨ ਚੋਂ ਬਾਹਰ ਆਉਣ ਦੀ ਲੋੜ ਹੈ, ਆਪਣੇ ਸੁਭਾਅ 'ਚ ਕੁਛ ਚੇਂਜ ਲਿਆਉਣ ਦੀ ਲੋੜ ਹੈ ਕਿ ਉਹਨਾਂ ਨੂੰ ਜਿਹੜਾ ਇਹ ਹਰ ਟਾਈਮ ਡਰ ਬਣਿਆ ਰਹਿੰਦਾ ਹੈ, ਇਸ ਡਰ ਤੋਂ ਮੁਕਤੀ ਪਾ ਸਕਣ ਉਹ। ਇਹ ਤਰੀਕਾ ਡਰ ਤੋਂ ਮੁਕਤੀ ਪਾਉਣ ਦਾ ਉਹਨਾਂ ਦਾ ਸਹੀ ਨਹੀਂ ਹੈ। ਸੋ ਦੋਸਤੋ, ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਆਪਣਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਵੀਰ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਹੁਣੀ ਸ਼ੇਅਰ ਕਰੋ ਪਲੀਜ਼ ਇਹਨੂੰ। ਪਹਿਲਾਂ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ, ਉਹਨਾਂ ਨੂੰ ਪਤਾ ਲੱਗੇ ਵੀ ਇਹਦੀ ਇਸ ਤਰ੍ਹਾਂ ਦੀ ਕੱਟੜਪੰਥੀ ਵੱਖਵਾਦੀ ਸੋਚ ਦੇ ਕੀ ਨਤੀਜੇ ਹੁੰਦੇ ਨੇ। ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ। Thank you.